ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? I hope ਸਾਰੇ ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਵੇਖ ਰਹੇ ਹੋ JAGDISH REAPER 2024 model, ਜਿਸ ਦੀ ਆਪਾਂ ਹੁਣ ਟਰਾਈ ਲੈਣ ਲੱਗੇ ਹਾਂ SONALIKA DI 60 tractor ਨਾਲ, ਜੋ ਕਿ ਤੁਸੀਂ ਵੇਖ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕਿ ਆਪਣਾ ਅੱਜ JAGDISH REAPER 2024 model ਲੈ ਕੇ ਚੱਲੇ ਨੇ। ਕਹਿੰਦੇ ਉਹ ਅਕਾਲ ਪੁਰਖ ਮਿਹਨਤਾਂ ਦਾ ਮੁੱਲ ਮੋੜਦਾ ਏ, ਰੱਖ ਮਿਹਨਤ ਉੱਤੇ ਫੋਕਸ, ਤੂੰ ਮਿਹਨਤਾਂ ਕਰਦਾ ਰਹਿ, ਉਹ ਅਕਾਲ ਪੁਰਖ ਮਿਹਨਤਾਂ ਦਾ ਮੁੱਲ ਮੋੜਦਾ ਏ। ਰੰਗ ਮਿਹਨਤਾਂ ਦੇ ਲੱਗੇ ਹੋਏ ਨੇ, ਰੰਗ ਮਿਹਨਤਾਂ ਦੇ ਲੱਗੇ ਹੋਏ ਨੇ। ਇਹ ਆਪਣਾ ਰੀਪਰ ਜੋ ਕਿ ਤੁਸੀਂ ਵੇਖ ਸਕਦੇ ਹੋ, ਇਹਦੀ ਹੁਣ ਟਰਾਈ ਚੱਲ ਰਹੀ ਹੈ। JAGDISH REAPER 2024 model, ਇਹ 60 ਇੰਚ ਇਹ ਰੀਪਰ ਹੈ, 7.25 ਫੁੱਟ ਇਹਦਾ ਕਟਰ ਹੈ 15 ਫਿੰਗਰ ਵਾਲਾ। ਤੇ ਜਿਹੜੇ ਇਹਦੇ ਵਿੱਚ ਬੈਰਿੰਗ ਨੇ, ਪੱਖੇ ਦੇ ਬੈਰਿੰਗ ਦੇ ਆਪਾਂ ਅੰਦਰ ਕਰੇ ਨੇ, TR ਦੇ ਇਹਦੇ ਵਿੱਚ ਬੈਰਿੰਗ ਨੇ। ਹੈਵੀ ਡਿਊਟੀ 'ਚ ਇਹ ਆਪਣਾ ਰੀਪਰ ਤਿਆਰ ਹੋਇਆ ਵਾ ਟਾਟਾ ਦੀ 5 mm ਦੀ ਪਲੇਟ ਤੋਂ। ਸਾਰੇ ਰੀਪਰ ਆਪਣੇ ਟਾਟਾ ਦੀ 5 mm ਦੀ ਪਲੇਟ ਤੋਂ ਹੀ ਤਿਆਰ ਹੁੰਦੇ ਨੇ ਹੈਵੀ ਡਿਊਟੀ 'ਚ, ਜੋ ਕਿ ਤੁਸੀਂ ਵੇਖ ਸਕਦੇ ਹੋ। ਐਂਡ ਗੱਲਬਾਤ ਹੋਈ ਵੀ ਆ ਪੂਰੀ, ਸਿਰਾ ਹੀ ਲੱਗਿਆ ਹੋਇਆ। JAGDISH REAPER 2024 model heavy duty 'ਚ ਤਿਆਰ ਹੋਇਆ। BKT ਦੇ ਟਾਇਰ ਹੁੰਦੇ ਨੇ ਆਪਣੇ ਰੀਪਰ 'ਚ ਤੇ ਮੂਹਰੇ ਆਪਾਂ ਇਹਦੇ ਪੱਖਾ ਲਾਇਆ, ਜੋ ਕਿ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਟਰੈਕਟਰ ਤੱਕ ਪਹੁੰਚਣ ਤੋਂ ਇਹ ਰੋਕਦਾ ਪੱਖਾ, ਜਦੋਂ ਇਹ ਰੀਪਰ ਖੇਤਾਂ ਵਿੱਚ ਚੱਲਦਾ। ਤੁਸੀਂ ਵੇਖ ਸਕਦੇ ਹੋ TR ਦੇ ਬੈਰਿੰਗ, ਸ਼ਾਰਪ ਦੇ ਬਲੇਡ, ਪੈਂਥਰ ਦੀਆਂ ਬੈਲਟਾਂ ਤੇ ਬੁਸ਼ ਵਾਲੀਆਂ ਪੂਲੀਆਂ। ਐਂਡ ਗੱਲਬਾਤ ਹੋਈ ਵੀ ਆ, ਜਮਾਂ ਸਿਰਾ ਹੀ ਲੱਗਿਆ ਪਿਆ। ਕਿਸਾਨ ਭਰਾਵਾਂ ਦਾ ਫਿਰ ਤੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਆਪਣੇ JAGDISH REAPER 2024 model ਨੂੰ ਬਹੁਤ ਪਿਆਰ ਦੇ ਰਹੇ ਨੇ। ਪੱਖੀ ਦਾ ਡੈਮੋ ਕਰਕੇ ਵਿਖਾਇਆ ਜਾ ਰਿਹਾ ਕਿਸਾਨ ਭਰਾਵਾਂ ਨੂੰ, ਜੋ ਤੁਸੀਂ ਵੇਖ ਸਕਦੇ ਹੋ। ਪਿੱਛੇ ਆਪਾਂ ਇੱਕ ਦਾਣੇ ਵਾਲੀ ਪੱਖੀ ਲਾਈ ਆ। ਓਕੇ ਰਿਪੋਰਟਾਂ ਨੇ ਪੂਰੀਆਂ। JAGDISH REAPER 2024 model ਖਰੀਦਣ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ।